ਜੀ, ਸਾਡੇ ਪਾਸ ਬਹੁਤ ਹੀ ਸਤਿਕਾਰਯੋਗ ਬਾਬਾ ਰੇਸ਼ਮ ਸਿੰਘ ਜੀ ਖੁਖਰਾਣਾ, ਉਹ ਵੀ ਸਟੇਜ ਦੇ ਉੱਪਰ ਸੁਭਾਏਮਾਨ ਹਨ। ਮੈਂ ਬੇਨਤੀ ਕਰਾਂ ਬਾਬਾ ਰੇਸ਼ਮ ਸਿੰਘ ਜੀ ਨੂੰ, ਉਹ 10 ਕੁ ਮਿੰਟ ਵਾਸਤੇ ਆਪ ਸੰਗਤਾਂ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀਓ, ਸਤਿਗੁਰਾਂ ਦੀ ਬੜੀ ਮਹਾਨ ਬਖਸ਼ਿਸ਼ ਹੋਈ ਹੈ ਕਿ ਮਹਾਰਾਜ ਛੇਵੇਂ ਪਾਤਸ਼ਾਹ ਜੀ ਦੀ ਚਰਨ ਛੋਹ ਧਰਤੀ ਦੇ ਉੱਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਆਪਾਂ ਸਾਰੇ ਜੁੜ ਬੈਠੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਫੈਸਲਾ ਹੈ ਕਿ ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਕਿ ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨ ਪੈ ਜਾਣ, ਉਹ ਧਰਤੀ ਹਰੀ ਭਰੀ ਤੇ ਪੂਜਣ ਯੋਗ ਹੋ ਜਾਂਦੀ ਹੈ। ਤੇ ਜਿਹੜੇ ਮਨੁੱਖਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਪਰਸੇ, ਉਹਨਾਂ ਦੇ ਸੜੇ ਸੁੱਕੇ ਹਿਰਦੇ ਈਰਖਾ ਦਵੈਸ਼ ਦੇ ਨਾਲ ਸੜੇ ਹੋਏ ਮਨੁੱਖਾਂ ਦੇ ਹਿਰਦੇ ਆ ਜਿਹੜੇ ਉਹ ਹਰੇ ਭਰੇ ਹੋ ਜਾਂਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਜੀਵਨ ਦੇ ਵਿੱਚ ਇਹ ਸਾਰਾ ਕੁਝ ਪ੍ਰਤੱਖ ਕਰਕੇ ਦਿਖਾਇਆ। ਜਿੱਥੇ ਜਿੱਥੇ ਸਤਿਗੁਰਾਂ ਦੇ ਚਰਨ ਪਏ, ਉਹ ਧਰਤੀ ਹੈ ਜਿਹੜੀ ਪੂਜਣ ਯੋਗ ਹੋ ਗਈ ਹੈ। ਜੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਰੀਠਾ ਸਾਹਿਬ ਦੀ ਧਰਤੀ ਦੇ ਉੱਪਰ ਚਰਨ ਪਾਏ, ਸਿੱਧਾਂ ਦੇ ਨਾਲ ਗਿਆਨ ਗੋਸ਼ਟੀ ਕੀਤੀ, ਵਿਚਾਰ ਚਰਚਾ ਕੀਤੀ, ਕੌੜੇ ਰੀਠੇ ਦੇ ਥੱਲੇ ਬੈਠ ਕੇ ਅੰਮ੍ਰਿਤਮਈ ਗੁਰਬਾਣੀ ਦਾ ਕੀਰਤਨ ਕੀਤਾ।
ਉਸ ਕੀਰਤਨ ਕਰਕੇ, ਪ੍ਰਮਾਤਮਾ ਦੇ ਜਸ ਕਰਕੇ, ਸਤਿਗੁਰਾਂ ਦੀ ਅੰਮ੍ਰਿਤਮਈ ਦ੍ਰਿਸ਼ਟੀ ਕਰਕੇ ਜਿਹੜਾ ਕੌੜਾ ਰੀਠਾ ਜ਼ਹਿਰ ਵਰਗਾ ਫਲ ਹੈ, ਜਿਹਨੂੰ ਪੁਰਾਣੇ ਸਮਿਆਂ ਦੇ ਵਿੱਚ ਮਾਈਆਂ ਬੀਬੀਆਂ ਕੱਪੜੇ ਧੋਣ ਵਾਸਤੇ, ਕੇਸ ਧੋਣ ਵਾਸਤੇ ਵਰਤਦੀਆਂ ਸਨ, ਉਹ ਕੌੜਾ ਰੀਠਾ ਰਸਾਂ ਦੇ ਨਾਲ ਭਰ ਗਿਆ। ਉਸ ਕੌੜੇ ਰੀਠੇ ਦੇ ਵਿੱਚੋਂ ਖੰਜੂਰਾਂ ਤੇ ਛੁਹਾਰਿਆਂ ਵਰਗਾ ਰਸ ਆਉਣ ਲੱਗ ਗਿਆ। ਇਹ ਕੱਲਾ ਇਹ ਨਹੀਂ ਕਿ ਉਦੋਂ ਹੀ ਵਾਪਰਿਆ ਸੀਗਾ। ਅੱਜ ਵੀ ਜਿਨ੍ਹਾਂ ਨੇ ਗੁਰਦੁਆਰਾ ਰੀਠਾ ਸਾਹਿਬ ਦੇ ਦਰਸ਼ਨ ਕੀਤੇ ਐ, ਉਹਨਾਂ ਗੁਰਮੁਖਾਂ ਨੂੰ ਪਤਾ ਹੋਵੇਗਾ ਕਿ ਉੱਥੇ ਜਿਹੜਾ ਪ੍ਰਸ਼ਾਦ ਦਿੱਤਾ ਜਾਂਦਾ, ਉਹ ਰੀਠਿਆਂ ਦਾ ਦਿੱਤਾ ਜਾਂਦਾ, ਉਹ ਰੀਠੇ ਮਿੱਠੇ ਐ। ਜਿਹੜੇ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਦੇ ਅੰਦਰ ਰੀਠੇ ਲੱਗੇ ਹੋਏ ਐ, ਉਹ ਅੱਜ ਵੀ ਮਿੱਠੇ ਐ। ਜਿਹੜੇ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਤੋਂ ਬਾਹਰ ਐ, ਉਹ ਰੀਠੇ ਕੌੜੇ ਐ, ਕੜੱਤਣ ਦੇ ਨਾਲ ਭਰੇ ਵੇ ਐ। ਦਾਸ ਨੇ ਉੱਥੇ ਜਾ ਕੇ ਦਰਸ਼ਨ ਕੀਤੇ। ਉਹ ਕਿਵੇਂ ਹੋਇਆ? ਅੱਜ ਦੇ ਲੋਕ ਕਹਿ ਦਿੰਦੇ ਆ ਕਿ ਕਰਾਮਾਤਾਂ ਨਹੀਂ। ਕਈ ਮਿਸ਼ਨਰੀ ਪ੍ਰਚਾਰਕ ਵੀ ਇਹਨਾਂ ਚੀਜ਼ਾਂ ਤੇ ਜ਼ੋਰ ਦਿੰਦੇ ਆ ਕਿ ਕੋਈ ਕਰਾਮਾਤ ਨਹੀਂ, ਕੋਈ ਸ਼ਕਤੀ ਨਹੀਂ, ਕੋਈ ਸਾਧ ਨਹੀਂ, ਕੋਈ ਸੰਤ ਨਹੀਂ। ਇਹ ਸਾਰਾ ਕੁਝ ਅੱਜ ਦੇ ਨਾਸਤਕ ਪ੍ਰਚਾਰਕਾਂ ਵੱਲੋਂ ਜ਼ੋਰ ਸ਼ੋਰ ਦੇ ਨਾਲ ਪ੍ਰਚਾਰਿਆ ਜਾ ਰਿਹਾ ਹੈ। ਤੇ ਮੈਂ ਪੁੱਛਣਾ ਚਾਹੁੰਦਾ, ਜੇ ਗੈਬੀ ਸ਼ਕਤੀ ਨਹੀਂ ਸੀ ਤਾਂ ਫੇਰ ਜਿਹੜੇ ਉਹ ਰੀਠੇ ਆ, ਕੌੜੇ ਰੀਠੇ, ਉਹ ਕਿਵੇਂ ਮਿੱਠੇ ਹੋ ਗਏ? ਉਹ ਸਤਿਗੁਰਾਂ ਨੇ ਕਲਾ ਵਰਤਾਈ। ਭਾਈ ਮਰਦਾਨੇ ਨੂੰ ਕੌੜੇ ਰੀਠੇ ਜਿਹੜੇ ਸੀਗੇ ਉਹ ਰਸਾਂ ਦੇ ਨਾਲ ਭਰੇ ਹੋਏ ਪ੍ਰਤੀਤ ਹੋਏ ਤੇ ਉਹਨਾਂ ਨੇ ਤੋੜ ਕੇ ਖਾਧੇ। ਅੱਜ ਤੱਕ ਉਹ ਪਰੰਪਰਾ ਉਸੇ ਤਰ੍ਹਾਂ ਜਾਰੀ ਹੈ। ਇਹ ਤਾਂ ਸੀ ਧਰਤੀ ਦੀ ਗੱਲ। ਇਹ ਸੀ ਜਿਹੜੇ ਉੱਥੇ ਧਰਤੀ ਦੇ ਉੱਤੇ ਕੌੜੇ ਫਲ ਆ, ਉਹਨਾਂ ਨੂੰ ਮਿੱਠੇ ਕਰਨ ਦੀ ਗੱਲ। ਜੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕੌਡੇ ਰਾਖਸ਼ ਨੂੰ ਤਾਰਨ ਵਾਸਤੇ, ਭਾਈ ਮਰਦਾਨੇ ਨੂੰ ਬਚਾਉਣ ਵਾਸਤੇ ਉੱਥੇ ਪਹੁੰਚੇ ਹੈ, ਤਾਂ ਜਦੋਂ ਕੌਡੇ ਰਾਖਸ਼ ਨੇ ਸਤਿਗੁਰਾਂ ਦੇ ਦਰਸ਼ਨ ਕੀਤੇ, ਦਰਸ਼ਨ ਕਰਨ ਸਾਰ ਪਹਿਲਾਂ ਤਾਂ ਜਿਹੜੇ ਉਹਦੇ ਅੰਦਰ ਤ੍ਰਿਸ਼ਨਾ ਰੂਪੀ ਅੱਗ ਬਲ ਰਹੀ ਸੀਗੀ ਕੌਡੇ ਰਾਖਸ਼ ਦੇ, ਉਹ ਅੱਗ ਠੰਡੀ ਹੋ ਗਈ। ਮਰਦਾਨੇ ਨੂੰ ਤਲ ਕੇ ਖਾਣ ਦਾ ਜਿਹੜਾ ਖਿਆਲ ਸੀਗਾ, ਉਹ ਸਦਾ ਵਾਸਤੇ ਖਤਮ ਹੋ ਗਿਆ। ਰਾਖਸ਼ ਤੋਂ ਦੇਵਤਾ ਬੁੱਧੀ ਉਹਦੀ ਬਣ ਗਈ। ਇਸ ਕਰਕੇ ਦੂਜੇ ਪਾਸੇ ਜਿਹੜਾ ਤਪਦਾ ਕੜਾਹਾ ਤੇਲ ਦਾ ਉਬਲ ਰਿਹਾ ਸੀ, ਜਿਹਦੇ ਵਿੱਚ ਭਾਈ ਮਰਦਾਨੇ ਨੂੰ ਤਲ ਕੇ ਖਾਣਾ ਸੀਗਾ, ਉਹ ਜਿਹੜਾ ਤਪਦਾ ਕੜਾਹਾ ਉਹ ਵੀ ਠੰਡਾ ਠਾਰ ਹੋ ਗਿਆ। ਸਤਿਗੁਰਾਂ ਨੇ ਗੁਰਬਾਣੀ ਦੇ ਵਿੱਚ ਅੰਕਿਤ ਕੀਤਾ, ਕਹਿੰਦੇ ਤਪਤ ਕੜਾਹਾ ਬੁਝ ਗਿਆ, ਗੁਰ ਸੀਤਲ ਨਾਮ ਦਿਓ, ਜਲਤੋ ਬਲਤੋ ਤੋਕਿਆ, ਕਹਿੰਦੇ ਵੀ ਜਦੋਂ ਸਤਿਗੁਰਾਂ ਦੀ ਅੰਮ੍ਰਿਤਮਈ ਦ੍ਰਿਸ਼ਟੀ ਦੀ ਵਰਸ਼ਾ ਹੋਈ, ਉਹ ਕੜਾਹਾ ਵੀ ਠੰਡਾ ਹੋ ਗਿਆ ਤੇ ਜਿਹੜਾ ਉਹਦੇ ਅੰਦਰ ਤ੍ਰਿਸ਼ਨਾ ਰੂਪੀ ਕੜਾਹਾ ਬਲ ਰਿਹਾ ਸੀਗਾ ਕੌਡੇ ਰਾਖਸ਼ ਦੇ, ਉਹ ਵੀ ਠੰਡਾ ਹੋ ਗਿਆ, ਉਹ ਚਰਨਾਂ ਦੇ ਉੱਤੇ ਢਹਿ ਪਿਆ। ਕਹਿਣ ਤੋਂ ਭਾਵ ਜਿੱਥੇ ਸਤਿਗੁਰਾਂ ਦੇ ਚਰਨ ਮੁਬਾਰਕ ਪੈ ਜਾਣ, ਉਹ ਧਰਤੀ ਭਾਗਾਂ ਭਰੀ ਹੋ ਜਾਂਦੀ ਹੈ। ਜਿਹੜੇ ਮਨੁੱਖ ਆ ਕੇ ਦਰਸ਼ਨ ਕਰ ਲੈਣ ਸਤਿਗੁਰਾਂ ਦੇ, ਉਹਨਾਂ ਦੇ ਉੱਤੇ ਵੀ ਕਿਰਪਾ ਦ੍ਰਿਸ਼ਟੀ ਹੋ ਜਾਂਦੀ ਹੈ। ਉਹਨਾਂ ਦੇ ਅੰਦਰੋਂ ਈਰਖਾ, ਦਵੈਸ਼, ਵੈਰ, ਵਿਰੋਧ ਦੀ ਜਿਹੜੀ ਅੱਗ ਬਲਦੀ ਹੈ, ਉਹ ਸਤਿਗੁਰਾਂ ਦੀ ਗੁਰਬਾਣੀ ਸੁਣ ਕੇ, ਕੀਰਤਨ ਸੁਣ ਕੇ, ਸੰਗਤ ਕਰਕੇ ਉਹ ਸਾਰਾ ਕੁਝ ਬੁਝ ਜਾਂਦਾ। ਮਾਨਸਿਕ ਤੌਰ ਤੇ ਮਨੁੱਖ ਨੂੰ ਸ਼ਾਂਤੀ ਮਿਲਦੀ ਹੈ। ਸੋ ਤੁਸੀਂ ਵੱਡੇ ਭਾਗਾਂ ਵਾਲੇ ਹੋ ਜੋ ਸਤ ਸੰਗਤ ਦਾ ਆਨੰਦ ਮਾਣ ਰਹੇ ਹੋ। ਸਤਿਗੁਰਾਂ ਦੀ ਗੁਰਬਾਣੀ ਦੇ ਵਿੱਚ ਸਤਿਗੁਰਾਂ ਨੇ ਅੰਕਿਤ ਕੀਤਾ ਹੈ, ਕਹਿੰਦੇ ਕਿ ਜਿਹੜੇ ਸੰਗਤ ਦੇ ਵਿੱਚ ਪਰਮਾਤਮਾ ਦਾ ਵੀ ਵਾਸਾ ਹੁੰਦਾ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਵਡਭਾਗੀ ਸਤ ਸੰਗਤ ਪਾਵਹਿ, ਭਾਗਹੀਣ ਭਰਮ ਚੋਟਾਂ ਖਾਵਹਿ। ਵੱਡੇ ਭਾਗਾਂ ਵਾਲੇ, ਜਿਵੇਂ ਅੱਜ ਤੁਸੀਂ ਬੈਠੇ ਆ, ਇਹ ਸੰਗਤ ਦੀ ਪ੍ਰਾਪਤੀ ਵੱਡੇ ਭਾਗਾਂ ਦੇ ਨਾਲ ਹੁੰਦੀ ਹੈ। ਕਥਾ ਕੀਰਤਨ ਸਰਵਣ ਕਰਨੇ, ਸੰਤਾਂ ਮਹਾਂਪੁਰਸ਼ਾਂ ਦੇ ਪ੍ਰਵਚਨ ਦਰਸ਼ਨ ਕਰਨੇ, ਐਨੇ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਨੇ, ਪ੍ਰਵਚਨ ਸਰਵਣ ਕਰਨੇ, ਇਹ ਸਾਰਾ ਕੁਝ ਵੱਡੇ ਭਾਗਾਂ ਦੇ ਨਾਲ ਪ੍ਰਾਪਤ ਹੁੰਦਾ। ਤੁਸੀਂ ਸਾਰੇ ਵੱਡੇ ਭਾਗਾਂ ਵਾਲੇ ਹੋ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਚਰਨ ਛੋਹ ਧਰਤੀ ਦੇ ਉੱਪਰ ਬੈਠ ਕੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਕਥਾ ਕੀਰਤਨ ਦਾ ਸੁਬ੍ਹਾ ਤੋਂ ਆਨੰਦ ਮਾਣ ਰਹੇ ਹੋ। ਉੱਥੇ ਨਾਲ ਹੀ ਬਾਬਾ ਬਲਵਿੰਦਰ ਸਿੰਘ ਜੀ, ਜਿਨ੍ਹਾਂ ਨੇ ਇੱਥੇ ਛੋਟਾ ਜਿਹਾ ਸਥਾਨ ਸੀਗਾ, ਜਦੋਂ ਆ ਦਰਬਾਰ ਦਾ ਨੀਂਹ ਪੱਥਰ ਰੱਖਿਆ, ਉਦੋਂ ਵੀ ਦਾਸ ਨੂੰ ਬੁਲਾਇਆ ਸੀ, ਮੈਂ ਇੱਥੇ ਆਇਆ ਸੀਗਾ। ਉਦੋਂ ਬਾਅਦ ਬਹੁਤ ਭਾਰੀ ਵਿਕਾਸ ਹੋਇਆ, ਬਹੁਤ ਭਾਰੀ ਸੇਵਾ ਹੋਈ ਹੈ। ਇਹ ਸੇਵਾ ਸਾਰੀ ਬਾਬਾ ਬਲਵਿੰਦਰ ਸਿੰਘ ਦੇ ਉਦਮ ਦੇ ਨਾਲ ਤੇ ਤੁਹਾਡੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੋਈ ਹੈ। ਜੇ ਇਸੇ ਤਰ੍ਹਾਂ ਅੱਗੇ ਵੀ ਆਪਾਂ ਸਹਿਯੋਗ ਕਰਦੇ ਰਵਾਂਗੇ, ਇਹ ਸਥਾਨ ਦੀ ਸੇਵਾ ਜਿਹੜੀ ਦਿਨ ਦੁੱਗਣੀ ਰਾਤ ਚੌਗਣੀ ਹੋਊਗੀ। ਮਹਾਂਪੁਰਸ਼ਾਂ ਦਾ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਸੋ ਇਹਨਾਂ ਬੇਨਤੀਆਂ ਦੇ ਨਾਲ ਹੀ ਮੈਂ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।